ਗੁਰਸ਼ਰਨ ਜੱਸਲ ਜਗਰਾਉਂ ਦੀ ਕਹਾਣੀ...ਕੈਨੇਡਾ ਕੈਨੇਡਾ। ਗੁਰਜੀਤ ਦੇ ਸਿਰ ਤੇ ਕੈਨੇਡਾ ਜਾਣ ਦਾ ਭੂਤ ਸਵਾਰ ਸੀ। ਉਸ ਦੇ ਦੋਸਤਾਂ ਮਿੱਤਰਾਂ ਨੇ ਗੁਰਜੀਤ ਨੂੰ ਬਥੇਰਾ ਸਮਝਾਇਆ ਬਈ ਤੇਰਾ ਤਾਂ ਇੱਥੇ ਹੀ ਕੈਨੇਡਾ ਹੈ, ਇੱਕ ਲੱਖ ਰੁਪਏ ਤੇਰੀ ਤਨਖਾਹ ਹੈ, ਅੱਸੀ ਹਜ਼ਾਰ ਦੇ ਨੇੜੇ ਤੇੜੇ ਤੇਰੀ ਘਰ ਵਾਲੀ ਤਨਖਾਹ ਲੈ ਰਹੀ ਹੈ। ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ? ਇੱਥੇ ਆਰਾਮ ਨਾਲ ਕੁਰਸੀ ਤੇ ਬੈਠਾ ਹੁਕਮ ਚਲਾਉਣਾ ਹੈ। ਸਵੇਰੇ ਸਾਰੇ ਤੈਨੂੰ ਸਲੂਟਾਂ ਮਾਰਦੇ ਆ, ਮੁਹੱਲੇ ਵਿੱਚ ਤੇਰਾ ਪੂਰਾ ਆਦਰ ਸਤਿਕਾਰ ਹੈ, ਹਰੇਕ ਗੱਲ ਤੈਨੂੰ ਪੁੱਛ ਕੇ ਕਰਦੇ ਆ। ਉੱਥੇ ਇਹ ਸਭ ਕੁਝ ਨਹੀਂ ਹੋਣਾ। ਇੱਥੇ ਤੂੰ ਅਫਸਰ ਆ, ਉੱਥੇ ਤੇਰੀ ਅਫਸਰੀ ਨਹੀਂ ਰਹਿਣੀ, ਉੱਥੇ ਤਾਂ ਤੂੰ ਮਜ਼ਦੂਰ ਹੀ ਰਹਿਣਾ ਹੈ। ਇੱਥੇ ਸ਼ਾਮ ਨੂੰ ਦੋਵੇਂ ਘਰ ਆ ਜਾਂਦੇ ਹੋ, ਇਹ ਕੰਮ ਉੱਥੇ ਨਹੀਂ ਹੈ। ਉੱਥੇ ਟੁੱਟ ਟੁੱਟ ਕੇ ਮਰਨਾ ਪੈਣਾ, ਫਿਰ ਪਤਾ ਨਹੀਂ ਸ਼ਾਮ ਨੂੰ ਇਕੱਠਿਆਂ ਘਰ ਆਉਣਾ ਕਿ ਨਹੀਂ। ਉੱਥੇ ਦਿਨ ਰਾਤ ਦਾ ਪਤਾ ਨਹੀਂ ਕਿਹਦੀ ਡਿਊਟੀ ਕਿਹੜੇ ਟਾਈਮ ਹੋਣੀ ਹੈ। ਇੱਥੇ ਤੂੰ ਆਰਾਮ ਦੀ ਜ਼ਿੰਦਗੀ ਜੀ ਰਿਹਾ, ਉੱਥੇ ਕਿਸੇ ਨੂੰ ਕੋਈ ਨਹੀਂ ਪੁੱਛਦਾ, ਸਭ ਸਫੈਦ ਖੂਨ ਵਾਲੇ ਹੀ ਹਨ, ਘਰ ਦੇ ਹੋਣ ਜਾਂ ਰਿਸ਼ਤੇਦਾਰ। ਤੈਨੂੰ ਨਵੇਂ ਸਿਰਿਓਂ ਘਰ ਬਣਾਉਣਾ ਪਊ, ਫਿਰ ਤੈਨੂੰ ਪਤਾ ਲੱਗੂ ਕਿ ਕੈਨੇਡਾ ਕੀ ਚੀਜ਼ ਹੈ। ਗੁਰਜੀਤ ਦੇ ਦੋਸਤ ਗੁਰਪ੍ਰੀਤ ਨੇ ਕਿਹਾ, ਯਾਰ ਲੋਕੀ ਪਾਗਲ ਹੈ ਜਿਹੜੇ ਧੜਾਧੜ ਕੈਨੇਡਾ ਜਾ ਰਹੇ ਆ। ਗੁਰਜੀਤ ਨੇ ਕਿਹਾ, ਉਹ ਠੀਕ ਆ, ਸਾਰੇ ਕੈਨੇਡਾ ਜਾਈ ਜਾਂਦੇ ਆ, ਇੱਕ ਭੇਡ ਚਾਲ ਆ, ਇਹ ਤਾਂ ਉਹਨਾਂ ਨੂੰ ਕੈਨੇਡਾ ਦੇ ਭਾਅ ਦਾ ਕੈਨੇਡਾ ਜਾ ਕੇ ਪਤਾ ਲੱਗੂ। ਜਿਹੜੇ ਜਾ ਰਹੇ ਆ ਨਾ, ਉਹ ਸਾਰੇ ਬੇਰੁਜ਼ਗਾਰ ਆ ਜਾਂ ਇੱਥੇ ਮਜ਼ਦੂਰਪੁਣਾ ਕਰਨਾ ਨਹੀਂ ਚਾਹੁੰਦੇ। ਉੱਥੇ ਭਾਵੇਂ ਅੰਗਰੇਜ਼ ਜੋ ਮਰਜ਼ੀ ਕੰਮ ਕਰਾਈ ਜਾਣ, ਉੱਥੇ ਕੰਮ ਕਰੀ ਜਾਣਾ ਹੈ। ਬਈ ਇੱਥੇ ਕਿਹੜਾ ਕੋਈ ਦੇਖਦਾ? ਉਹ ਜਿਹੜੇ ਉੱਥੇ ਪੜ੍ਹਾਈ ਕਰਕੇ ਜਾ ਰਹੇ ਆ, ਉਹ ਤਾਂ ਪੜ੍ਹਾਈ ਇੱਕ ਬਹਾਨਾ ਹੈ। ਇੱਥੇ ਗੌਰਮੈਂਟ ਸਕੂਲ ਦੀਆਂ ਫੀਸਾਂ ਤਾਂ ਦੇਣੀ ਹੁੰਦੀਆਂ, ਬਾਹਰ ਵਾਸਤੇ ਤੀਹ ਚਾਲੀ ਲੱਖ ਮਿੰਟਾਂ 'ਚ ਲਾ ਦਿੰਦੇ ਆ। ਉਹ ਜੇ ਇਹੀ ਪੈਸਾ ਇੱਥੇ ਲਾਇਆ ਜਾਵੇ ਤਾਂ ਆਪੇ ਇੱਥੇ ਬੰਦਾ ਕਾਮਯਾਬ ਹੋ ਜਾਵੇ, ਨਾਲੇ ਆਪਣੇ ਘਰ-ਬਾਰ ਵਿੱਚ ਰਹੂ। ਤੇਰੇ ਕੋਲ ਤਾਂ ਯਾਰ ਸਭ ਕੁਝ ਹੈ, ਪੈਸਾ ਧੇਲਾ, ਜ਼ਮੀਨ ਜਾਇਦਾਦ, ਘਰ-ਬਾਰ, ਬਾਕੀ ਵੀ ਤੇਰੀ ਮਰਜ਼ੀ ਹੈ, ਅਸੀਂ ਜੋ ਕਹਿਣਾ ਸੀ ਕਹਿ ਦਿੱਤਾ। ਗੁਰਪ੍ਰੀਤ ਨੇ ਕਿਹਾ। ਘਰਦਿਆਂ ਦੋਸਤਾਂ ਮਿੱਤਰਾਂ ਦੀਆਂ ਅਣਸੁਣੀਆਂ ਕਰਕੇ ਗੁਰਜੀਤ ਪਰਿਵਾਰ ਸਮੇਤ ਕੈਨੇਡਾ ਚਲਾ ਗਿਆ। ਗੁਰਜੀਤ ਹੁਣ ਖੁਸ਼ ਸੀ ਕਿਉਂਕਿ ਉਸਨੇ ਕੈਨੇਡਾ ਦੀ ਧਰਤੀ ਤੇ ਪੈਰ ਰੱਖ ਲਿਆ ਸੀ। ਉਸਦੇ ਚਾਚਾ ਚਾਚੀ ਉਹਨਾਂ ਨੂੰ ਏਅਰਪੋਰਟ ਤੋਂ ਲੈਣ ਆਏ। ਕੋਈ ਦਿਨ ਉਹ ਚਾਚਾ ਚਾਚੀ ਕੋਲ ਰਹੇ। ਚਾਚਾ ਚਾਚੀ ਦੇ ਬੱਚੇ ਜੋ ਉੱਥੋਂ ਦੇ ਹੀ ਜੰਮਪਲ ਸੀ, ਆਪਣੀ ਮੰਮੀ ਨੂੰ ਕਹਿਣ ਲੱਗੇ, ਮੰਮੀ ਇੱਥੇ ਉਹ ਹੋਰ ਕਿੰਨੇ ਕੁ ਦਿਨ ਰਹਿਣਗੇ? ਬੇਟਾ ਹੁਣ ਇਹ ਇੱਥੇ ਹੀ ਰਹਿਣਗੇ, ਮੰਮੀ ਨੇ ਕਿਹਾ। ਮੰਮੀ ਇਹਨਾਂ ਦੇ ਇੱਥੇ ਰਹਿਣ ਨਾਲ ਸਾਡੀ ਜ਼ਿੰਦਗੀ ਡਿਸਟਰਬ ਹੁੰਦੀ ਹੈ, ਤੁਸੀਂ ਇਹਨਾਂ ਨੂੰ ਕਹੋ ਕਿ ਇੱਥੋਂ ਚਲੇ ਜਾਓ, ਅਸੀਂ ਪਹਿਲਾਂ ਵਾਂਗ ਖੁੱਲ੍ਹੇ ਮਾਹੌਲ ਵਿੱਚ ਰਹਿਣਾ ਚਾਹੁੰਦੇ ਹਾਂ। ਬੱਚਿਆਂ ਤੋਂ ਮਜਬੂਰ ਹੋ ਕੇ ਚਾਚਾ ਚਾਚੀ ਨੇ ਗੁਰਜੀਤ ਨੂੰ ਕਿਹਾ, ਗੁਰਜੀਤ ਤੁਸੀਂ ਬਾਹਰ ਕਿਤੇ ਕਿਰਾਏ ਤੇ ਮਕਾਨ ਲੈ ਲਓ, ਬੱਚੇ ਸਾਡੇ ਤੰਗ ਜਿਹਾ ਮਹਿਸੂਸ ਕਰਦੇ ਆ, ਉਹ ਖੁੱਲ੍ਹੇ ਮਾਹੌਲ ਵਿੱਚ ਰਹਿਣਾ ਗਿੱਝੇ ਆ ਨਾ, ਇੱਕ ਦੋ ਦਿਨ ਦੀ ਤਾਂ ਖੇਡ ਨਹੀਂ ਹੈ, ਸਾਰੀ ਉਮਰ ਤੁਸੀਂ ਇੱਥੇ ਰਹਿਣਾ ਹੈ।
ਬੁਝੇ ਮਨ ਨਾਲ ਗੁਰਜੀਤ ਆਪਣੇ ਪਰਿਵਾਰ ਨੂੰ ਲੈ ਕੇ ਸਵੇਰੇ ਚਾਚਾ ਚਾਚੀ ਦੇ ਘਰੋਂ ਚਲਾ ਗਿਆ। ਫਿਰ ਉਹਨਾਂ ਨੇ ਆਪਣੇ ਮਾਮਾ ਮਾਮੀ ਨੂੰ ਫੋਨ ਲਾਇਆ। ਉਹਨਾਂ ਨੂੰ ਵੀ ਪਤਾ ਲੱਗ ਚੁੱਕਾ ਸੀ ਕਿ ਗੁਰਜੀਤ ਪਰਿਵਾਰ ਸਮੇਤ ਕੈਨੇਡਾ ਆਇਆ ਹੋਇਆ। ਉਹਨਾਂ ਨੇ ਫੋਨ ਨਾ ਚੁੱਕਿਆ। ਫਿਰ ਉਸਨੇ ਹੋਰ ਰਿਸ਼ਤੇਦਾਰਾਂ ਨੂੰ ਫੋਨ ਲਾਇਆ। ਫੋਨ ਤਾਂ ਉਹਨਾਂ ਨੇ ਚੁੱਕ ਲਿਆ, ਪਰ ਰਹਿਣ ਦੀ ਹਾਮੀ ਕਿਸੇ ਨਾ ਭਰੀ। ਫਿਰ ਗੁਰਜੀਤ ਨੇ ਆਪਣੀ ਘਰਵਾਲੀ ਗੁਰਮੀਤ ਨੂੰ ਕਿਹਾ, ਗੁਰਮੀਤ, ਸਾਰੇ ਰਿਸ਼ਤੇਦਾਰ ਇੱਥੇ ਆ ਕੇ ਕਿਉਂ ਬਦਲ ਜਾਂਦੇ ਆ? ਜਦ ਇੰਡੀਆ ਆਉਂਦੇ ਆ ਤੇ ਕਿਵੇਂ ਉੱਡ ਕੇ ਮਿਲਦੇ ਆ, ਕਿੰਨੀਆਂ ਗੱਲਾਂ ਕਰਦੇ ਆ, ਬਈ ਤੁਸੀਂ ਕੈਨੇਡਾ ਆਓ, ਅਸੀਂ ਸੰਭਾਲਾਂਗੇ। ਹੁਣ ਇੱਥੇ ਆਏ ਤਾਂ ਪਛਾਣਦੇ ਤੱਕ ਨਹੀਂ, ਇੱਥੇ ਆ ਕੇ ਖੂਨ ਸਫੈਦ ਹੋ ਜਾਂਦੇ ਆ। ਫਿਰ ਸ਼ਾਮ ਨੂੰ ਉਹਨਾਂ ਨੇ ਇੱਕ ਬੇਸਮੈਂਟ ਕਿਰਾਏ ਤੇ ਲਈ। ਦੋ ਤਿੰਨ ਦਿਨ ਉਹ ਘਰੇ ਹੀ ਰਹੇ। ਜੇ ਕੰਮ ਮਿਲਦਾ ਤਾਂ ਮਜ਼ਦੂਰੀ ਵਾਲਾ ਮਿਲਦਾ। ਮਜ਼ਦੂਰੀ ਵਾਲਾ ਕੰਮ ਉਸਨੇ ਕਰਨਾ ਨਹੀਂ ਸੀ, ਕਿਉਂਕਿ ਅਫਸਰੀ ਉਸਦੇ ਸਿਰ ਚੜ੍ਹ ਬੋਲ ਰਹੀ ਸੀ। ਘਰ ਵਾਲੀ ਦੇ ਕਹਿਣ ਤੇ ਉਸਨੇ ਚਾਰ ਪੰਜ ਦਿਨ ਜਿੱਥੇ ਮਕਾਨ ਬਣਦਾ ਸੀ ਉੱਥੇ ਫੱਟੇ ਚੁੱਕਣ ਦਾ ਕੰਮ ਕੀਤਾ। ਕੰਮ ਤੇ ਬੈਠਾ ਸੋਚ ਰਿਹਾ ਸੀ ਕਿ ਅਸੀਂ ਇੰਡੀਆ ਵਿੱਚ ਮਜ਼ਦੂਰਾਂ ਕੋਲੋਂ ਕੰਮ ਕਰਾਉਂਦੇ ਸੀ ਤੇ ਇੱਥੇ ਅਸੀਂ ਖੁਦ ਮਜ਼ਦੂਰ ਬਣ ਕੇ ਕੰਮ ਕਰ ਰਹੇ ਹਾਂ। ਸ਼ਾਮ ਨੂੰ ਉਹ ਘਰ ਆਇਆ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਗੁਰਮੀਤ, ਮੇਰਾ ਤਾਂ ਇੱਥੇ ਦਿਲ ਨਹੀਂ ਲੱਗਦਾ ਤੇ ਨਾ ਹੀ ਬੱਚਿਆਂ ਦਾ ਭਵਿੱਖ ਦਿਸਦਾ। ਇੱਥੇ ਮਜ਼ਦੂਰਾਂ ਨਾਲ ਹੀ ਮੱਥਾ ਮਾਰਨਾ ਪੈਣਾ। ਚੱਲ ਇੰਡੀਆ ਵਾਪਸ ਚੱਲਦੇ ਹਾਂ। ਸ਼ੁਕਰ ਕਰ ਆਪਾਂ ਕੰਮ ਤੋਂ ਦੋ ਮਹੀਨੇ ਦੀ ਛੁੱਟੀ ਲੈ ਕੇ ਆਏ ਹਾਂ। ਜੇ ਆਪਾਂ ਕਿਤੇ ਅਸਤੀਫਾ ਦੇ ਕੇ ਆਏ ਹੁੰਦੇ ਤਾਂ ਕਿਸੇ ਪਾਸੇ ਜੋਗੇ ਨਹੀਂ ਸੀ ਰਹਿਣਾ। ਇੱਥੇ ਹੀ ਮਜ਼ਦੂਰਾਂ ਵਾਂਗੂ ਜ਼ਿੰਦਗੀ ਬਸਰ ਕਰਨੀ ਪੈਣੀ ਸੀ। ਮੇਰਾ ਤਾਂ ਆਪ ਇੱਥੇ ਦਿਲ ਨਹੀਂ ਲੱਗਦਾ। ਤੁਸੀਂ ਕੈਨੇਡਾ ਕੈਨੇਡਾ ਦੀ ਰੱਟ ਲਗਾਈ ਹੋਈ ਸੀ, ਲੈ ਲਿਆ ਸਵਾਦ ਕੈਨੇਡਾ ਦਾ? ਇਹ ਕੈਨੇਡਾ ਤਾਂ ਮਜ਼ਦੂਰੀ ਵਾਲਿਆਂ ਦਾ ਹੈ, ਆਪਾਂ ਉੱਥੇ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ। ਚਲੋ ਟਿਕਟਾਂ ਬੁੱਕ ਕਰਾਓ ਤੇ ਚੱਲੀਏ ਇੰਡੀਆ। ਦੋ ਤਿੰਨ ਦਿਨ ਬਾਅਦ ਗੁਰਜੀਤ ਨੇ ਇੰਡੀਆ ਵਾਸਤੇ ਟਿਕਟਾਂ ਬੁੱਕ ਕਰਾਈਆਂ ਤੇ ਇੰਡੀਆ ਆਪਣੀ ਹੀ ਧਰਤੀ ਤੇ ਵਾਪਸ ਆ ਗਏ। ਧੰਨਵਾਦ।